ਹਾਂ ਵੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਜਰਨੈਲ ਸਿੰਘ ਸੁਨਾਮ, ਊਧਮ ਸਿੰਘ ਸ਼ਹਿਰ ਸੁਨਾਮ ਤੋਂ। ਸੋ ਬਲੌਗ ਐਵਰੀਥਿੰਗ is fine ਤੁਹਾਡੇ ਲਈ ਤਿਆਰ ਹੈ ਤੇ ਅਸੀਂ ਚੱਲੇ ਹਾਂ ਜੀ। ਅੱਜ ਸੰਡੇ ਦਾ ਦਿਨ ਹੈ ਤੇ ਅਸੀਂ ਅੱਜ ਲੇਟ ਵਾਹਵਾ ਹੋ ਗਏ, ਕਿਉਂਕਿ ਘੱਟੋ ਘੱਟ ਤਿੰਨ ਚਾਰ ਵੱਜ ਗਏ ਸਾਨੂੰ ਇਸ ਹੋਟਲ ਦੇ ਵਿੱਚ, ਯਾਨੀ ਕਿ ਸਾਰੀ ਰਾਤ ਅਸੀਂ ਕੈਨੇਡਾ ਤੇ ਦੋ ਤਿੰਨ ਫਾਈਲਾਂ ਆਸਟ੍ਰੇਲੀਆ ਦੀਆਂ ਲਾਉਂਦੇ ਰਹੇ ਤੇ ਉਹਦੇ ਕਰਕੇ ਲੇਟ ਹੋ ਗਏ। ਲਓ ਵੀ, ਇਹ ਸਾਡਾ ਹੋਟਲ ਹੈ ਤੇ ਹੋਟਲ ਬੜਾ ਪਿਆਰਾ ਹੈ ਯਾਰ ਤੇ ਫਲੋਰਿੰਗ ਬੜੀ ਜ਼ਬਰਦਸਤ ਹੈ। ਤੇ ਇਹ ਉੱਪਰ ਉਹਦੇ ਰਾਹੀਂ ਪੌੜੀ ਰਾਹੀਂ ਜਾਂਦੇ ਨੇ ਤੇ ਇਹ ਆ ਰਹੀ ਹੈ ਸਾਡੀ ਲਿਫਟ। ਆ ਦੇਖੋ, ਦੋ ਤੇ ਆ ਗਈ ਤੇ ਇਹ ਆ ਗਈ ਆਪਣੇ ਕੋਲ। ਦੇਖਿਓ ਹੁਣ ਖੋਲੋਗੇ, ਪੰਜ ਨੰਬਰ ਖੁੱਲ ਗਿਆ ਜੀ ਗੇਟ। ਤੇ ਇਹ ਆ ਗਏ ਜੀ ਅਸੀਂ ਅੰਦਰ ਤੇ ਇਹ ਸਾਡੇ ਪਿੱਛੇ ਲੱਗ ਗਿਆ ਜੀ ਗੇਟ। ਤੇ ਇਹ ਜਿਹੜੀ ਰਿਕਾਰਡਿੰਗ ਹੈ ਸਾਰੀ ਹੈ, ਲਿਫਟ ਦੇ ਵਿੱਚ ਲੱਗਿਆ ਹੋਇਆ ਕੈਮਰਾ ਤੇ ਪਲੱਸ ਐਲਈਡੀ, ਯਾਨੀ ਕਿ ਤੇ ਸਾਰਾ ਦੱਸਿਆ ਜਾਂਦਾ ਹੈ ਤੇ ਸਾਰੀ ਰਿਕਾਰਡਿੰਗ ਹੁੰਦੀ ਹੈ। ਤੇ ਅਸੀਂ ਚੱਲੇ ਹਾਂ ਇੱਕ ਨੰਬਰ ਫਲੋਰ ਤੇ ਤੇ ਗਰਾਊਂਡ ਫਲੋਰ ਯਾਨੀ ਕਿ। ਉਸ ਤੋਂ ਬਾਅਦ ਘੈਂਟ ਆ ਵੀ ਮਿੱਤਰੋ japan ਦੇ ਵਿੱਚ। ਇਹ ਅਸੀਂ ਆ ਗਏ, ਇਹ ਬੁੱਕਸ ਵਗੈਰਾ ਨੇ, ਤੁਸੀਂ ਇਹ ਮਤਲਬ ਜਾ ਸਕਦੇ ਹੋ। ਇੱਥੇ ਅਸੀਂ ਚਾਹ ਪੀਂਦੇ ਹਾਂ ਹਰ ਰੋਜ਼, ਯਾਨੀ ਕਿ ਕੌਫੀ ਵਗੈਰਾ। ਇਹ ਟੋਸਟਡ ਵਗੈਰਾ ਤੁਸੀਂ ਕਰ ਸਕਦੇ ਹੋ, ਆਲਮੋਸਟ ਇਹ ਫ੍ਰੀ ਹੈ। ਇਹਦੇ 'ਚ ਯਾਨੀ ਕਿ ਅਲੱਗ ਤਰ੍ਹਾਂ ਦੀ ਟੀ ਹੈ, ਇਹਦੇ ਵਿੱਚ ਠੰਡਾ ਪਾਣੀ ਹੈ ਤੇ ਇਹਦੇ 'ਚ ਵੀ ਆਪਣਾ ਬਰਫ਼ ਹੁੰਦੀ ਹੈ, ਇਹ ਤੁਸੀਂ ਪਾਣੀ ਵਿੱਚ ਪਾ ਕੇ ਪੀ ਸਕਦੇ ਹੋ। ਤੇ ਲੋਕ ਇਹਦੇ 'ਚ ਗਰਮ ਪਾਣੀ ਨਿਕਲਦਾ ਤੇ ਹੈਂਡ ਵਾਸ਼ ਧਰਿਆ ਹੋਇਆ ਇਹ ਤੇ ਸੋ ਇੰਤਜ਼ਾਮ ਬਹੁਤ ਵਧੀਆ। ਹਾਂਜੀ ਦੋਸਤੋ, ਸੋ ਅਸੀਂ ਚੱਲੇ ਹਾਂ ਹੋਟਲ ਤੋਂ ਬਾਹਰ ਨਿਕਲ ਚੁੱਕੇ ਹਾਂ ਅਸੀਂ।
ਹੋਟਲ ਤੋਂ ਨਿਕਲ ਚੁੱਕੇ ਹਾਂ ਅਸੀਂ।
ਤੁਹਾਨੂੰ ਮੈਂ ਪਹਿਲਾਂ ਵੀ ਵੀਡੀਓ 'ਚ ਦੱਸਿਆ ਸੀ। ਸੋ ਸਾਡਾ ਅੱਜ ਹੈਗਾ ਇੱਕ ਜਗ੍ਹਾ ਤੇ ਜਾਣਾ ਜਿੱਥੇ ਅੱਜ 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 ਹੈਗਾ ਸੰਡੇ ਵਟ ਉਰੇ, ਤੇ ਸੰਡੇ ਦੇ ਕਾਰਨ ਸਾਨੂੰ ਲੱਗਿਆ ਵੀ ਸਾਨੂੰ ਉਸ ਜਗ੍ਹਾ ਤੇ ਜਾਣਾ ਚਾਹੀਦਾ ਜਿੱਥੇ ਕਰਾਊਡ ਹੋਵੇ ਜ਼ਿਆਦਾ। ਕਰਾਊਡ ਤੋਂ ਮਤਲਬ ਜੀ ਲੱਗੇ ਉੱਥੇ। ਸੋ ਅਸੀਂ ਅੱਜ ਤੁਹਾਡਾ ਜੀ ਲਗਾਉਣ ਵਾਸਤੇ ਉਸ ਜਗ੍ਹਾ ਤੇ ਚੱਲੇ ਹਾਂ। ਤੇ ਸਭ ਤੋਂ ਪਹਿਲਾਂ ਤਾਂ ਇਹ ਵੀ ਦੱਸਾਂਗੇ ਵੀ ਆਪਾਂ ਕਿਹੜੀ ਕਿਹੜੀ ਸਾਈਡ ਜਾਣਾ।
ਅਸੀਂ ਅੱਜ ਜਾਣਾ ਹੈਗਾ ਜੀ ਸ਼ਿੰਗਾਵਾ ਸਟੇਸ਼ਨ ਵਾਲੀ ਸਾਈਡ ਤੇ, ਬਟ ਜਾਣਾ ਕਿੱਥੇ ਹੈ ਉਹ ਜਸਟ ਇੱਕ ਤੁਹਾਡੇ ਲਈ ਇੱਕ ਸਰਪ੍ਰਾਈਜ਼ ਹੈ, ਠੀਕ ਹੈ ਜੀ।
ਓਕੇ, ਹਾਂ ਬਿਲਕੁਲ,
ਤੋ ਵੈਸੇ ਇੱਦਾਂ ਦਾ ਕੁਝ ਨਹੀਂ ਹੈ ਕਿ ਮਤਲਬ ਕੋਈ ਜਗ੍ਹਾ ਤੁਸੀਂ ਕਦੇ ਸੁਣੀ ਨਹੀਂ ਹੋਣੀ ਜਾਂ ਵੀਡੀਓਜ਼ ਦੇ ਵਿੱਚ ਦੇਖੀ ਨਹੀਂ ਹੋਣੀ, ਬਟ ਫਿਰ ਵੀ ਅਸੀਂ ਚਾਹੁੰਦੇ ਹਾਂ ਕਿ ਅਸੀਂ ਉੱਥੇ ਪਹੁੰਚ ਕੇ ਹੀ ਤੁਹਾਨੂੰ ਇਹ ਸੱਚ ਜੋ ਹੈ ਉਹ ਰਿਵੀਲ ਕਰੀਏ ਕਿ ਅਸੀਂ ਅੱਜ ਜਾ ਕਿੱਥੇ ਰਹੇ ਹਾਂ।
ਹਾਂ ਹਾਂ ਹਾਂ
ਬਟ ਇੱਕ ਕਾਫੀ ਫੇਮਸ ਡੈਸਟੀਨੇਸ਼ਨ ਹੈ ਟੋਕੀਓ ਦੀ, ਕਾਫੀ ਮੰਨਿਆ ਜਾਂਦਾ ਹੈ ਉਹਨੂੰ।
ਹੂੰ ਹੂੰ
ਤੇ ਉੱਥੇ ਐਜ਼ ਐਕਸਪੈਕਟਡ ਸਾਨੂੰ ਇਹ ਲੱਗਦਾ ਕਿ ਅੱਜ ਕਾਫੀ ਸਾਰੀ ਗੈਦਰਿੰਗ ਹੋਊਗੀ, ਭੀੜ ਹੋਊਗੀ, ਕਿਉਂਕਿ ਅਸੀਂ ਅੱਜ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਹਾਂਜੀ ਸੰਡੇ ਵਾਲੇ ਦਿਨ ਇਹ ਲੋਕ ਜੋ ਨੇ ਉਹ ਕਿਸ ਤਰੀਕੇ ਨਾਲ ਇੰਜੋਏ ਕਰਦੇ ਨੇ।
ਹੂੰ
ਜਿਵੇਂ ਕਿ ਤੁਸੀਂ ਸਾਡੇ ਬੈਕਯਾਰਡ ਦੇ ਵਿੱਚ ਵੀ ਦੇਖ ਰਹੇ ਹੋਵੋਗੇ, ਇੰਨੇ ਜ਼ਿਆਦਾ ਲੋਕ ਤਾਂ ਨਹੀਂ ਹੈਗੇ ਰੋਡਸ ਦੇ ਉੱਪਰ, ਬਟ ਉਹੀ ਗੱਲ ਹੁੰਦੀ ਹੈ ਕਿ ਜਿਹੜੇ ਕੋਈ ਆਪਣੀ ਟੂਰਿਸਟ ਡੈਸਟੀਨੇਸ਼ਨ ਹੁੰਦੀ ਹੈ, ਉੱਥੇ ਸਾਨੂੰ ਅਸਲ 'ਚ ਪਤਾ ਲੱਗਦਾ ਹੈ ਕਿ ਇਹ ਲੋਕ ਕਿਸ ਤਰ੍ਹਾਂ ਮਤਲਬ ਘੁੰਮਦੇ ਫਿਰਦੇ ਨੇ ਜਾਂ ਕਿਸ ਤਰ੍ਹਾਂ ਆਪਣੇ ਟਾਈਮ ਨੂੰ ਇੰਜੋਏ ਕਰਦੇ ਨੇ।
ਸਹੀ ਹੈ। ਹਾਂ, ਕਿਸ ਤਰ੍ਹਾਂ ਦੀ? ਹੂੰ,
ਠੀਕ ਹੈ ਜੀ। ਬਟ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਿਆ ਕਰੋ, ਜਦੋਂ ਵੀ ਤੁਸੀਂ ਪੈਡਸਟਰੀਅਨ ਨੂੰ ਕ੍ਰਾਸ ਕਰਨਾ ਹੁੰਦਾ, ਗ੍ਰੀਨ ਲਾਈਟ ਜ਼ਰੂਰ ਦੇਖੋ। ਜਿਵੇਂ ਕਿ ਇੱਥੇ ਲੋਕ ਬਹੁਤ ਜ਼ਿਆਦਾ ਟ੍ਰੈਫਿਕ ਰੂਲਸ ਦੀ ਰਿਸਪੈਕਟ ਕਰਦੇ ਨੇ, ਐਂਡ ਸਾਡਾ ਵੀ ਇਹ ਫਰਜ਼ ਬਣਦਾ ਹੈ ਕਿ ਜੇ ਇੱਥੋਂ ਦੇ ਸਿਟੀਜ਼ਨ ਸਾਡੀ ਸੇਫਟੀ ਦੇ ਲਈ ਆਪਣੇ ਆਪ ਨੂੰ ਰੋਕਦੇ ਨੇ, ਸਾਡੀ ਕੇਅਰ ਕਰਦੇ ਨੇ, ਤਾਂ ਅਸੀਂ ਵੀ ਸਿਗਨਲਸ ਦੇਖ ਕੇ ਹੀ ਉਹਨਾਂ ਨੂੰ ਫੋਲੋ ਕਰੀਏ।
ਬਿਲਕੁਲ ਸਹੀ ਹੈ,
ਠੀਕ ਹੈ ਜੀ।
ਬਿਲਕੁਲ ਜੀ ਬਿਲਕੁਲ।
ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਬਾਕੀ ਮੇਰੇ ਬ੍ਰਦਰ ਤੁਹਾਨੂੰ ਦੱਸਣਗੇ ਹੋਰ ਅੱਗੇ।
ਹਾਂਜੀ।
ਅਸੀਂ ਫਿਲਹਾਲ ਜਾ ਰਹੇ ਹਾਂ ਹੁਣ ਕਮਾਤਾ ਸਟੇਸ਼ਨ, ਜੋ ਕਿ ਸਾਡੇ ਹੋਟਲ ਦੇ ਬਿਲਕੁਲ ਨੀਅਰ ਅਬਾਊਟ ਨੀਅਰਿੰਗ ਦੋ ਸੌ ਮੀਟਰ ਦੇ ਅੰਦਰ ਅੰਦਰ ਹੈ। ਅਸੀਂ ਸਾਰੀਆਂ ਆਪਣੀ ਜਰਨੀ ਇੱਥੋਂ ਹੀ ਸ਼ੁਰੂ ਕਰਦੇ ਹਾਂ।
ਹੂੰ ਹੂੰ
ਠੀਕ ਹੈ ਜੀ। ਬਾਕੀ ਰਹੀ ਗੱਲ ਸਿਮ ਦੀ, ਅੱਜ ਅਸੀਂ ਹੁਣ ਸਿਮ ਲੈ ਲਿਆ ਸੀਗਾ ਕੱਲ, ਜਿਵੇਂ ਕਿ ਤਲਾਸ਼ ਸੀ ਸਾਨੂੰ, ਬਟ ਸਿਮ ਜੋ ਹੈ ਉਹ ਇੱਥੇ ਕਾਫੀ ਕੋਸਟਲੀ ਮਿਲਦਾ ਹੈ ਜੀ, ਖਾਸ ਕਰਕੇ ਜਿਹੜੇ ਟੂਰਿਸਟ ਪੈਕਸ ਨੇ, ਕਿਉਂਕਿ ਇੱਥੇ ਮੋਸਟ ਆਫ ਦਾ ਜਿਹੜੀਆਂ ਕੰਪਨੀਆਂ ਨੇ ਉਹ ਪੋਸਟਪੇਡ ਦੇ ਵਿੱਚ ਡੀਲ ਕਰਦੀਆਂ ਨੇ ਤੇ ਜਿਹੜੇ ਪ੍ਰੀਪੇਡ ਪਲਾਨਸ ਨੇ ਉਹ ਕਾਫੀ ਮਹਿੰਗੇ ਹੁੰਦੇ ਨੇ।
ਹੂੰ ਹੂੰ ਤਾਂ ਹੀ ਮੈਂ- ਹਾਂ, ਇਸੇ ਕਰਕੇ ਮਿਲਦਾ ਨਹੀਂ ਪ੍ਰੀਪੇਡ।
ਹਾਂਜੀ ਹਾਂ, ਅਸੀਂ ਜਿਹੜਾ ਹੁਣ ਸਿਮ ਲਿਆ ਹੈ ਉਹਦੀ ਵੈਲਿਡਿਟੀ ਤਾਂ ਹੈਗੀ ਹੈ ਤੀਹ ਡੇਜ਼, ਤੇ ਉਹਦੇ ਵਿੱਚ ਸਾਨੂੰ ਸਿਰਫ ਡਾਟਾ ਜੋ ਮਿਲਿਆ ਹੈਗਾ ਉਹ ਹੈਗਾ ਛੇ ਜੀ ਬੀ, ਐਂਡ ਜੋ ਸਾਨੂੰ ਉਹਨੇ ਕੋਸਟ ਕੀਤਾ ਹੈ ਉਹ ਕੀਤਾ ਹੈ ਉਨੱਤੀ ਸੌ ਅੱਸੀ ਜੈਪਨੀਜ਼ ਯੈਨ।
japan ਜਾਂ
ਮਤਲਬ ਅਗਰ ਤੁਸੀਂ ਇੱਕ ਗੈਸ ਦੇ ਤੌਰ ਤੇ ਮੰਨੋਗੇ ਤਾਂ ਪੰਦਰਾਂ ਸੌ ਰੁਪਏ ਦਾ ਸਾਨੂੰ ਸਿਮ ਪਿਆ, without voice calls, without S M S, only for mobile internet data.
Mobile internet data.
ਠੀਕ ਹੈ ਜੀ। ਤੇ ਇੱਕ ਹੋਰ ਵੀ ਹੈ ਕਿ ਜਦੋਂ ਤੁਸੀਂ ਇੱਥੋਂ ਸਿਮ ਬਾਏ ਕਰਦੇ ਹੋ, ਅਗਰ ਤੁਹਾਨੂੰ ਉਹ ਇੰਸਟਾਲ ਨਹੀਂ ਕਰਨਾ ਆਉਂਦਾ ਤਾਂ ਉੱਥੇ ਸਟੋਰ ਦੇ ਉੱਪਰ ਜੋ ਤੁਹਾਨੂੰ ਹੈਲਪ ਆਊਟ ਕਰੂਗਾ, ਕਿਉਂਕਿ ਜੋ ਤੁਸੀਂ ਸਿਮ ਲੈਂਦੇ ਹੋ ਉਹਦੇ ਵਿੱਚ ਤੁਸੀਂ ਇਹ ਚੀਜ਼ ਆਪਣੇ ਕੰਟਰੀ ਤੋਂ ਹੀ ਸ਼ੋਰ ਹੋ ਕੇ ਆਣੀ ਹੈ ਕਿ ਤੁਹਾਡਾ ਫੋਨ ਜੋ ਹੈ ਉਹ ਸਿਮ ਅਨਲੌਕਡ ਹੈ ਜਾਂ ਨਹੀਂ ਹੈ।
ਹੂੰ ਜੇ ਨਹੀਂ ਨਹੀਂ
ਕਿਉਂਕਿ ਅਗਰ ਤੁਸੀਂ ਇੱਕ ਵਾਰ ਸਿਮ ਬਾਏ ਕਰ ਲਿਆ ਐਂਡ ਅਗਰ ਉਹ ਸਿਮ ਨਹੀਂ ਚੱਲਿਆ, ਤੁਸੀਂ ਉਹਦੇ ਪੈਸੇ ਪੇ ਕਰ ਚੁੱਕੇ ਹੋ, ਤਾਂ
ਹੂੰ ਤਾਂ ਮਤਲਬ ਵੀ
ਹਾਂਜੀ ਹਾਂ, ਤਾਂ ਉਹਦੇ ਵਿੱਚ ਕੰਪਨੀ ਦੀ ਕੋਈ ਰਿਸਪੌਂਸਿਬਿਲਟੀ ਨਹੀਂ ਹੋਊਗੀ।
ਹੂੰ ਹੂੰ
ਉਹ ਸਿਮ ਚੱਲੇ ਜਾਂ ਨਾ ਚੱਲੇ, ਕੰਪਨੀ ਤੁਹਾਨੂੰ ਪੈਸੇ ਜਿਹੜੇ ਹੈਗੇ ਉਹ ਰਿਫੰਡ ਨਹੀਂ ਕਰੇਗੀ।
ਨਹੀਂ ਕਰੂਗੀ।
ਠੀਕ ਹੈ ਜੀ। ਇਸ ਕਰਕੇ ਤੁਹਾਡੇ ਕੋਲ ਇਸ ਗੱਲ ਦੀ ਸ਼ੋਰਿਟੀ ਹੋਣੀ ਚਾਹੀਦੀ ਹੈ ਕਿ ਤੁਹਾਡਾ ਜੋ ਫੋਨ ਹੈ ਉਹ ਸਿਮ ਅਨਲੌਕਡ ਹੋਵੇ, ਤੇ ਆਈਫੋਨ ਹੈ, ਫਿਜ਼ੀਕਲ ਸਿਮ ਤੁਹਾਨੂੰ ਮਿਲਦਾ ਹੈ।
ਆਪਾਂ ਇੱਧਰ ਜਾਣਾ ਸਾਹਮਣੇ
ਠੀਕ ਹੈ ਜੀ। ਤੇ ਇਸ ਹਾਂਜੀ, ਕਮਾਤਾ ਸਟੇਸ਼ਨ ਆ ਗਿਆ ਹੈ।
ਕਮਾਤਾ ਸਟੇਸ਼ਨ ਆ ਗਿਆ ਨਾ ਆਪਣਾ।
ਇਹਨਾਂ ਚੀਜ਼ਾਂ ਦਾ ਖਿਆਲ ਤੁਸੀਂ ਆਪਣੇ ਆਪ ਖੁਦ ਰੱਖਣਾ ਹੈ, ਇਹ ਕੋਈ ਰਿਸਪੌਂਸਿਬਿਲਟੀ ਨਹੀਂ ਲੈਣਗੇ ਤੁਹਾਡੀ ਇਸ ਚੀਜ਼ ਦੀ ਸਿਮ ਦੇ ਰਿਗਾਰਡਿੰਗ। ਬਟ ਅਗਰ ਉਹ ਤੁਸੀਂ ਉਹਨਾਂ ਨੂੰ ਹੈਲਪ ਚਾਹੁੰਦੇ ਹੋ ਕਿ ਉਹ ਸਿਮ ਇੰਸਟਾਲ ਕਰਨ ਦੇ ਵਿੱਚ ਜਾਂ ਸਿਮ ਐਕਟਿਵ ਕਰਨ ਦੇ ਵਿੱਚ ਤੁਹਾਡੀ ਹੈਲਪ ਕਰਨ, ਤਾਂ ਉਹਦੇ ਲਈ ਵੀ ਚਾਰਜ ਲਿਆ ਜਾਂਦਾ ਹੈ।
ਤੇ ਇਹ ਆ ਗਈ ਜੇ ਆਰ ਜਰਨੀ
Japan railways.
Japan railway station. ਹੁਣ ਆਪਾਂ ਕਿਹੜੀ ਸਾਈਡ ਨੂੰ ਜਾਣਾ?
ਅਸੀਂ ਸਰ ਜਾ ਰਹੇ ਹਾਂ ਸ਼ਿੰਗਾਵਾ station.
Okay okay okay, Shinagawa station. ਦੇਖੋ, ਸਾਡੇ ਵਰਗੇ ਜਦੋਂ ਕਿਸੇ ਹੋਰ ਸਟੇਸ਼ਨ ਤੇ ਜਾਂਦੇ ਹਾਂ ਆਪਾਂ, ਤਾਂ ਵਿਦਆਊਟ ਲਾਈਨ ਤੋਂ ਹੀ ਅਸੀਂ ਅੱਗੇ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਦੇਖੋ, ਆਹ ਸਾਈਡ ਖੁੱਲ ਬਿਲਕੁਲ ਹੀ, ਦੇਖੋ ਲਾਈਨ ਦੇ ਵਿੱਚ ਜਾ ਰਹੇ ਨੇ ਸਾਰੇ, ਕਿੰਨੀ ਰਿਸਪੈਕਟ ਹੈ, ਕਿਸੇ ਨੂੰ ਕੋਈ ਕਾਹਲੀ ਨਹੀਂ। ਦੇਖੋ, ਆਹ ਸਾਈਡ ਆ ਜਿਹੜੀ ਕਮ ਬਿਲਕੁਲ ਖਾਲੀ ਛੱਡੀ ਹੋਈ ਹੈ, ਜਿਹੜਾ ਕੋਈ ਤੁਰ ਕੇ ਤਾਂ ਚੜ੍ਹਨਾ ਚਾਹੁੰਦਾ ਮਤਲਬ ਉਹ ਇਸ 'ਤੇ ਜਾ ਸਕਦਾ। ਸੋ ਨਹੀਂ ਆਪਦਾ ਇੱਥੇ ਖੜੋ, ਇਹ ਤੁਹਾਨੂੰ ਆਪਣੇ ਆਪ ਉਹ ਉੱਪਰ ਲੈ ਜਾਊ। ਸੋ ਆਪਾਂ ਟਿਕਟ ਇੱਥੋਂ ਹੀ ਲੈਣੀ ਹੈ ਨਾ?
ਇੱਕ
ਚੈੱਕ ਕਰਨਾ ਪਊਗਾ।
Guidance will be displayed in English.
ਇਹਦੀ ਆਪਾਂ ਸਰਚ ਵੀ ਕਰ ਸਕਦੇ ਹਾਂ ਨਾ।
ਹੂੰ
ਇੱਥੇ ਵੀ ਇੱਕ ਸੌ ਅੱਸੀ ਮੰਗ ਰਿਹਾ।
ਹਾਂਜੀ ਹਾਂਜੀ, ਇੱਕ ਸੌ ਅੱਸੀ
ਯਾਰ ਲਾਈਨ ਟਿਕਟ ਸ਼ਿੰਗਾਵਾ ਪਰ ਪਰਸਨ ਇੱਕ ਸੌ ਅੱਸੀ। ਇਹ ਕਿੰਨੇ ਦਾ? ਸੌ ਦਾ? ਇਹ ਸੌ ਦਾ, ਓਕੇ।
ਹੰਡਰਡ ਦਾ ਜੀ।
ਇਹ ਸੌ ਦਾ ਠੋਲੂ ਹੈ, ਹਨਾ ਜੀ? ਠੋਲੂ ਸਿੱਕਾ, ਕੋਇਨ। ਬਿਲਕੁਲ ਜੀ, ਬਿਲਕੁਲ।
ਤੇ ਇਹ ਦੋ ਸੌ ਯੈਨ ਵਾਗੇ। ਇਹ ਦੇਖੋ ਜੀ, ਇਹਨਾਂ ਨੇ ਵਾਪਸ ਕਰ ਦਿੱਤੇ ਪੈਸੇ ਜਿਹੜੇ ਵੱਧ ਸੀਗੇ। ਹੁਣ ਆਪਾਂ ਨੇ ਇੱਕ ਟਿਕਟ ਹੋਰ ਲੈਣੀ ਹੈ।
ただいま発行中です。
ਹਾਂਜੀ ਹਾਂਜੀ ਤੇ ਇਹ ਚੀਜ਼ ਦਾ ਤੁਸੀਂ ਜ਼ਰੂਰ ਧਿਆਨ ਰੱਖਿਓ ਵੀ ਜਦੋਂ ਕਿਤੇ ਆਉਂਦੇ ਹੋ ਤੁਸੀਂ, ਜੇ ਤੁਹਾਨੂੰ ਫਿਰ ਵੀ ਨਹੀਂ ਪਤਾ ਲੱਗਦਾ ਤਾਂ ਕਿਸੇ ਵੀ ਕਾਊਂਟਰ ਤੇ ਪਰ ਥੋੜ੍ਹਾ ਜਿਹਾ ਪੁੱਛ ਕੇ, ਹਨਾ ਅਮਨ, ਜੇ ਕਿਸੇ ਨੂੰ ਨਹੀਂ ਪਤਾ ਲੱਗਦਾ ਵੀ ਅਸੀਂ ਕਿਸ ਤਰ੍ਹਾਂ ਕਰਨਾ, ਤਾਂ ਤੁਹਾਡੇ ਕੋਲ ਪੈਸੇ ਟੁੱਟੇ ਹੋਣ ਨਾ ਹੋਣ ਇੱਕ ਅਲੱਗ ਮੈਟਰ ਹੈ, ਬਟ ਜੇ ਜ਼ਿਆਦਾ ਵੱਡਾ ਨੋਟ ਵੀ ਹੁੰਦਾ ਹੈ ਹਨਾ, ਤਾਂ ਇਹ ਆਪਣੇ ਆਪ ਤੁਹਾਡਾ ਓਕੇ ਕਰ ਦੂ।
お 取り忘れ に ご注意く だ さい。
ਅਮਨ, ਆਪਣੇ ਸਿਲੈਕਟ ਕਰ ਲਿਆ?
ਨਹੀਂ ਕੀਤਾ,
ご希望のボタンを押してください。
ਇਹ ਐਕਸੈਪਟਡ ਨਹੀਂ ਹੈ।
他の切符をご希望の方は、切符の種類を押してください。ご希望のボタンを押してください。
ਆਪਾਂ ਇੱਕ ਸੌ ਅੱਸੀ ਵਾਲਾ ਦੀ
お金またはカードを入れてください。
Guidance will be displayed in English.
クレジット カードはご利用できません。お金またはカードを入れて くだ さい。
purchase mode ਇੱਕ ਸੌ ਅੱਸੀ।
クレジットカードはご利用 できません。
ਉਹ ਸਟੇਸ਼ਨ ਨਹੀਂ ਸਰਚ ਕੀਤਾ ਨਾ, ਇੱਦਾਂ ਹੀ ਪਾਤੀ। ਚਲੋ ਕੋਈ ਨਹੀਂ, ਵੈਸੇ ਅਮਾਉਂਟ ਦੇ ਅਕੋਰਡਿੰਗ ਹੈ, ਅਮਾਉਂਟ ਦੇ
ਵੈਸੇ ਸਾਨੇ ਸਟੇਸ਼ਨ ਸਰਚ ਨਹੀਂ ਕਰਿਆ।
お取り 忘れ にご注意ください。
according ਵੀ ਹੈ। ਜੇ ਤੁਹਾਨੂੰ ਅਮਾਉਂਟ ਤੁਹਾਨੂੰ ਪਤਾ ਹੁੰਦਾ ਤਾਂ ਤੁਸੀਂ ਲੈ ਸਕਦੇ ਹੋ।
ਓਕੇ, ਟਿਕਟ ਤਾਂ ਆਪਾਂ ਸਹੀ ਕੱਢੀ ਆ।
ਹਾਂਜੀ ਹਾਂ ਹਾਂ ਟਿਕਟ ਸਹੀ ਹੈ ਕਿਉਂਕਿ ਇੱਥੇ ਟਿਕਟ ਅਮਾਉਂਟ ਦੇ ਅਕੋਰਡਿੰਗ ਹੈ। ਆ ਦੇਖੋ ਇੱਕ ਸੌ ਅੱਸੀ।
Okay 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 okay
okay, ticket validation ਜੋ ਹੈ ਉਹ ਪ੍ਰਾਈਸ ਦੇ ਅਕੋਰਡਿੰਗ ਹੈ।
okay okay
ਮਤਲਬ ਜਿਹੜੇ ਲੋਕ ਤਾਂ ਰੈਗੂਲਰ ਟਰੈਵਲਰ ਹੁੰਦੇ ਨੇ, ਉਹਨਾਂ ਨੂੰ ਪ੍ਰਾਈਸ ਦਾ ਪਤਾ ਹੁੰਦਾ, ਤੇ ਜਿਵੇਂ ਅਸੀਂ ਨਹੀਂ ਆ ਤਾਂ ਅਸੀਂ ਸਟੇਸ਼ਨ ਦਾ ਨੇਮ ਸਰਚ ਕਰਕੇ ਅਸੀਂ ਆਪਣੀ ਟਿਕਟ ਨੂੰ ਲੈ ਸਕਦੇ ਹਾਂ।
okay ਪਹਿਲਾਂ ਸਰਚ ਕਰ। Okay
but ਦੋਨਾਂ ਦਾ ਪ੍ਰਾਈਸ ਜੋ ਹੈ ਉਹ ਇੱਕ ਸੌ ਅੱਸੀ ਹੀ ਹੈ, ਤਾਂ ਅਸੀਂ ਪ੍ਰਾਈਸ ਦੇ ਅਕੋਰਡਿੰਗ ਵੀ ਕੱਢ ਸਕਦੇ ਹਾਂ।
okay okay okay
ਮਤਲਬ ਉਹ ਜੋ ਅਸੀਂ ਫਸਟ ਸਟੈਪ ਅਡਾਪਟ ਕੀਤਾ ਸੀਗਾ, ਉਹ ਉਹਨਾਂ ਲਈ ਹੈ ਜਿਨ੍ਹਾਂ ਨੂੰ ਬਿਲਕੁਲ ਨਹੀਂ ਟਿਕਟ ਲੈਣੀ ਆਉਂਦੀ।
okay okay
ਬਾਕੀ ਜੋ ਇੱਥੋਂ ਦੇ ਲੋਕ ਨੇ, ਉਹ ਸਾਰੇ ਆਪਣੇ ਪ੍ਰਾਈਸ ਦੇ ਅਕੋਰਡਿੰਗ ਚੱਲਦੇ ਨੇ।
ਹੂੰ ਹੂੰ ਆਪਾਂ ਟਿਕਟ ਲੈ ਲਈ ਹੁਣ।
ਠੀਕ ਹੈ ਜੀ। ਹਾਂਜੀ ਹਾਂਜੀ ਆਹ ਦੇਖੋ ਜੀ, ਆ ਸਾਡੇ ਕੋਲੇ ਇੰਨੇ ਪਏ ਨੇ, ਇਹ ਹਰ ਵਾਰ ਬਚ ਜਾਂਦੇ ਨੇ। ਤੁਸੀਂ ਇੱਕ ਚੀਜ਼ ਦਾ ਖਿਆਲ ਰੱਖਣਾ ਕਿ ਜੋ ਆ ਜਿਹਦੇ ਵਿੱਚ ਹੋਲ ਹੋਊਗਾ, ਇਹ ਪੰਜਾਹ ਦਾ ਹੋਊਗਾ।
ਹੂੰ ਅੱਛਾ, ਓਕੇ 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 ਤਾਂ ਠੀਕ ਹੈ ਦੋਸਤੋ, ਚੱਲਦੇ ਆਪਾਂ ਅੱਗੇ ਟ੍ਰੇਨ ਵੱਲ ਨੂੰ।
ਇਹ ਇਹ ਪਹਿਚਾਨ ਹੈ। ਹਾਂਜੀ, ਲੱਗ ਜਾ ਭਾਈ। Excuse me, I want to go Shinagawa station.
ਲਓ ਜੀ, ਇਹ ਅਸੀਂ ਚੱਲ ਪਏ ਅੰਦਰ
Shinagawa, Shinagawa. Yeah yeah
品川品川ね。
ਸ਼ਿੰਗਾਵਾ station.
that one.
あ、品川。
Shinagawa. Yeah. Which side to go?
It means Shinagawa. Yes, just follow.
Downstairs?
Yeah, we will um just ride the same train.
Okay, you are also going that way? Okay, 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 okay. Uh, actually, I want to go to Tokyo Tower.
Oh, yeah.
Yeah.
Let, let me let me let me see. Uh,
Ah, no, no, no. You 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 should not turn off at the uh Shinagawa station.
ਦੇਖੋ ਵੀ ਮਿੱਤਰੋ, ਸਾਰੇ ਜਿਹੜੇ
Actually, I buy this
Just uh,
ਮੋਬਾਈਲਾਂ ਤੇ
ticket uh, up
yes,
ਲੱਗੇ, ਯਾਨੀ ਕਿ
to uh, Shinagawa.
just uh, just uh, take this train.
technology ਨਾਲ ਜੁੜੇ ਹੋਏ ਨੇ।
This train
Yeah,
so
up to which station?
and Hamamatsucho Station,
ਵਧੀਆ ਵੀ ਲੱਗਦਾ।
But I have ticket for just only for uh, Shing Shinagawa because I had paid only one eighty.
Shinagawa. Oh, it's okay.
ਇਹ ਆ ਗਈ Train.
Uh, when you get off on the Hamamatsucho, they will have a machine to pay the extra fee by that machine.
Can I?
Yeah, yeah, you can.
Can I? Can you help me?
Um, I I <laughs> I will uh get off at the Tamachi station. So yeah.
Okay, okay. Tamachi station. Uh, then I
ਵੇਖੋ ਵੀ ਟ੍ਰੇਨ ਘੈਂਟ ਹੈ। ਇਹ ਘਰ ਨੇ ਬੜੇ ਵਧੀਆ ਪਿਆਰੇ ਪਿਆਰੇ। ਬਾਕੀ ਇੱਕ ਗੱਲ ਹੈ, ਹਰੇਕ ਘਰ ਦੀਆਂ ਜਿਹੜੀਆਂ ਕੰਧਾਂ ਨੇ ਉਹ ਅਲੱਗ ਨੇ ਦੂਜੇ ਘਰ ਤੋਂ। ਸੋ ਜਿਹੜੀਆਂ ਆਪਣੀਆਂ ਨੇ ਉਹ ਤੁਹਾਨੂੰ ਪਤਾ ਹੀ ਆ। ਤੇ ਇਸ ਕਰਕੇ ਵਧੀਆ ਲੱਗਿਆ ਯਾਰ। ਫਿਰ ਵੀ ਜਿਹੜੀਆਂ ਇਹ ਕੰਧਾਂ ਥੋੜ੍ਹੀਆਂ ਮਤਲਬ ਅਲੱਗ ਅਲੱਗ ਹੁੰਦੀਆਂ ਨੇ ਹਰੇਕ ਘਰ ਦੀਆਂ, ਤਾਂ ਇਹਦਾ ਰੀਜ਼ਨ ਹੋ ਸਕਦਾ, ਮੇਰਾ ਮੰਨਣਾ ਇਹ ਹੈ ਵੀ ਜਿਵੇਂ ਪਾਈਪਲਾਈਨ ਕੋਈ ਕੋਈ ਵਾਟਰ ਸਪਲਾਈ, ਕੋਈ ਗੈਸ ਸਪਲਾਈ, ਕੋਈ ਇਲੈਕਟ੍ਰੀਸਿਟੀ ਸਿਸਟਮ, ਤਾਂ ਮੈਨੂੰ ਲੱਗਦਾ ਵੀ ਸ਼ਾਇਦ ਉਹਦੇ ਕਰਕੇ ਵੀ ਆਸਾਨੀ ਨਾਲ ਲੰਘਾਇਆ ਜਾ ਸਕਿਆ। ਸੋ I hope ਤੁਹਾਨੂੰ ਇਹ ਗੱਲ ਮੇਰੀ ਵਧੀਆ ਲੱਗੀ ਹੋਊਗੀ। ਸੋ ਐਵਰੀਥਿੰਗ is fine. ਜਿਹੜੀ ਅੱਗੇ ਅਸੀਂ ਡੈਸਟੀਨੇਸ਼ਨ 'ਤੇ ਜਾ ਰਹੇ ਹਾਂ ਉਹ ਤੁਹਾਨੂੰ ਵੀ ਦਿਖਾਵਾਂਗੇ। ਤੇ ਮੈਨੂੰ ਲੱਗਦਾ ਘੈਂਟ ਹੈ ਯਾਰ, ਘੈਂਟ ਹੈ ਗੱਲਬਾਤ।
ਉਹ ਦੇਖੋ ਪੁਲ ਉਧਰ ਹੈ ਨਾ।
Please stand clear of the closing doors.
ਆ ਜਿਹੜੀ 'ਚ ਅਸੀਂ ਉਤਰੇ ਸੀ ਉਹਦਾ ਚੱਲ ਵੀ ਪਈ। ਤੇ ਇੱਧਰ ਕਿਆ ਬਾਤ ਹੈ, ਬੜਾ ਅਮੇਜ਼ਿੰਗ ਆ ਯਾਰ। ਸਾਊਥ ਐਗਜ਼ਿਟ, ਸਾਊਥ ਐਗਜ਼ਿਟ ਹੈ ਨਾ ਇਹ, south exit.
ਹਾਂਜੀ, North exit, north
ਹੋਰ ਹਨੇਰਾ ਹਨੇੜਾ ਜਿਹੜਾ ਲਿਖਿਆ ਹੋਇਆ ਹਨੇਰਾ ਹਨਾ।
airport line ਹੈ ਇਹ, ਹਨੇੜਾ ਏਅਰਪੋਰਟ ਲਾਈਨ ਹੈ।
ਓਕੇ
ਜਿਹੜੇ ਏਅਰਪੋਰਟ ਤੇ ਆਪਾਂ ਲੈਂਡ ਕੀਤੇ ਸੀਗੇ, ਉਹ ਏਅਰਪੋਰਟ ਲਾਈਨ ਹੈ।
ਓਕੇ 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 ਓਕੇ. ਹੁਣ ਆਪਾਂ ਇਸੇ ਕਾਊਂਟਰ ਤੇ ਜਾਣਾ ਹੈ ਨਾ।
ਹਾਂਜੀ ਹਾਂਜੀ, ਆ ਸੀਗਾ ਇਧਰ ਕਾਊਂਟਰ।
Excuse me, uh, I want to pay the extra amount of money because I buy this ticket at Kamata station uh, to Shinagawa and uh, now I comes here.
Get up, get out here.
ਮੈਂ ਵੀ ਦੇਵਾਂ ਕਰ।
Yeah, just uh, no, I want to go to Tokyo Tower.
No. あ、東京タワー東京タワー。
Yeah, Tokyo Tower.
ああ、 Last five, fifty yen. Please go to the north exit.
Yeah, then I have to exit first.
And adjust, adjust machine. You please use adjust machine yellow.
Uh, yeah, then then I have to buy a new ticket.
New ticket, えっと、
And then how can I pay the extra amount of money?
please pay, えっと、fifty yen.
Only fifty yen for this, that trip.
Yes.
I have to uh, put the ticket inside the machine.
fifty yen. Yellow machine. Yes. Yellow, yellow, ma yes, machine.
Okay, okay.
Good.
Then I have to buy the new ticket uh, for Tokyo Tower.
No, please walk.
Uh, from here I can go to the Tokyo Tower.
Walk or bus.
Walk.
Walk or bus.
Uh, any other uh, train?
No, walk or bus.
No train from here. I have to uh, uh, take the bus or I have to walk.
Yes.
Okay, thank you.
Thank you. ਇਹ ਕਹਿੰਦਾ ਬੱਸ ਲਓ।
ਕਹਿੰਦਾ ਇੱਥੋਂ ਅੱਗੇ ਟ੍ਰੇਨ ਨਹੀਂ ਹੈਗੀ, ਨਾਰਥ ਐਗਜ਼ਿਟ ਤੇ ਜਾਓ, ਮਸ਼ੀਨ 'ਚ ਟਿਕਟ ਪਾਓ, ਸੌ ਐਕਸਟਰਾ ਪੇ ਕਰ ਦਿਓ।
ਅੱਛਾ, ਓਕੇ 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 ਓਕੇ
ਹੁਣ ਦੇਖੋ ਨਾਰਥ ਐਗਜ਼ਿਟ ਕਿਹੜਾ ਹੈ? For Haneda airport, transfer to monorail. ਹਾਂ ਜੋ ਨਾਰਥ ਐਗਜ਼ਿਟ,
ਉਸੇ ਨੂੰ ਪੁੱਛਿਆ ਨਾ। South south south.
Haneda airport, north exit, north exit. ਖੁਦ ਵੀ ਤਾਂ ਕੁਝ ਕਰੀਏ, ਪੁੱਛ ਪੁੱਛ ਕੇ ਕੀ ਹੈ। ਨਾਰਥ ਐਗਜ਼ਿਟ ਆ ਸੀਗਾ ਥੱਲੇ ਡਾਊਨ ਸਟੇਅਰ, ਆ ਦੇਖੋ ਨਾਰਥ ਐਗਜ਼ਿਟ।
ਓਕੇ, ਇਹ ਹੈ ਜੀ ਨਾਰਥ ਐਗਜ਼ਿਟ, ਲੱਭ ਗਿਆ, ਨੀਚੇ ਜਾਣਾ ਤੇ ਆਪਾਂ ਨੇ ਪੰਜਾਹ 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 ਯਨ ਉਹ ਕਰਨੇ ਹਨ।
ਐਕਸਟਰਾ ਪੇ ਕਰਨਾ ਹੈ, ਮਤਲਬ ਇਹ ਟਿਕਟ ਆਪਾਂ ਉਹਦੇ ਵਿੱਚ ਇਨਸਰਟ ਕਰ ਦਾਂਗੇ ਤੇ ਉਹਦੇ ਵਿੱਚ ਪੈਸੇ ਪਾ ਦਾਂਗੇ ਤੇ ਫਿਰ ਆਪਾਂ ਨੂੰ ਐਕਸਟਰਾ ਜਿਹੜਾ ਹੈਗਾ ਉਹ ਕੱਟ ਲੂਗਾ।
ਓਕੇ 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 okay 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 okay. ਇਸ ਤੋਂ ਬਾਅਦ ਫਿਰ ਆਪਾਂ ਬਾਹਰ ਨਿਕਲਾਂਗੇ, ਬਾਹਰ ਨਿਕਲ ਕੇ ਆਪਾਂ ਬੱਸ ਲੈਣੀ ਪਊਗੀ।
ਹੂੰ ਹੂੰ ਬਟ ਇਹ ਤਾਂ ਆਪਾਂ ਮੈਨੂੰ ਲੱਗਦਾ ਟ੍ਰੇਨ ਸਟੇਸ਼ਨ ਤੇ ਆ ਗਏ ਯਾਰ।
ਹਾਂ
ਟ੍ਰੇਨ ਸਟੇਸ਼ਨ ਤੇ ਆ ਗਏ ਆਪਾਂ ਤਾਂ।
ਹਾਂ,
ਇੱਕ minute, south exit, south exit
south south.
and ਉਹ ਕੀ ਹੈ? ਆ ਜਾਓ ਉਧਰੋਂ ਦੇਖਦੇ ਹਾਂ ਇੱਕ ਮਿੰਟ।
ਅੱਛਾ, ਨੀਚੇ ਹੀ ਜਾਣਾ ਪਊ ਆਪਾਂ ਨੂੰ,
ਆਪਾਂ ਦੇਖਦੇ ਤਾਂ ਪਹਿਲਾਂ ਇਹ ਕੀ ਹੈ, ਨਾਰਥ ਐਗਜ਼ਿਟ ਹੈ, ਕੀ ਹੈ ਇਹ?
ਹਨਾ?
Is this north exit? This is north exit? North exit. Thank you.
Thank you. ਅੱਛਾ, ਇਹ ਅੰਡਰਗਰਾਉਂਡ ਹੋਰ ਆ, ਹਨਾ?
ਹਾਂ, ਇਹਨੂੰ ਕਹਿ ਦਿੰਦੇ ਆ। ਉਹ ਆਫੀਸਰ ਖੜਾ।
ਹਾਂ, ਇਹਨੂੰ ਪੁੱਛ ਲਓ।
Excuse me, officer, please. Hello, uh, I'm coming from Kamata station and I comes here, but uh, I pay just one eighty and I want to pay the extra amount of money. Yeah. Okay.
ਹਾਂ, ਆ ਮੇਰੇ ਵਾਲੀ ਵੀ ਲੈ ਲਓ।
Huh. Please. Hundred.
ਆਸੀ ਨੇ ਦੇਤੇ
Hmm.
hundred yen.
Hmm. Thank you. Can I take this? Okay, then how can I exit? From here. Okay, thank you. ਹੋ ਗਿਆ, ਹੋ ਗਿਆ, ਆ ਜਾਓ।
Thank you. ਹੁਣ ਆਪਾਂ ਆ ਗਏ ਬੱਸ ਤੇ।
ਨਹੀਂ, ਦੇਖਦੇ ਹਾਂ, ਤੁਰ ਕੇ ਚੱਲਦੇ ਹਾਂ।
ਅੱਛਾ, ਨੇੜੇ ਹੀ ਆ ਉਰੋਂ?
ਹਾਂ ਹਾਂ ਇੱਥੇ ਨੌ ਸੌ ਮੀਟਰ ਹੈ।
ਬਸ ਫਿਰ ਤਾਂ ਗੱਲ ਬਣ ਗਈ।
ਹੂੰ ਉਹਨੂੰ ਪੁੱਛ ਲੈਂਦੇ ਹਾਂ। Excuse me, excuse me, I want to go to Tokyo Tower. Which way to go from here, sir? That way. Thank you, thank you.
Thank you. ਲਓ ਵੀ ਮਿੱਤਰੋ, ਸਾਨੇ ਹੁਣ ਜਾਣਾ ਹੈ ਟੋਕੀਓ ਟਾਵਰ ਨੂੰ ਤੁਰ ਕੇ।
ਇਹਨੂੰ ਕਵਰ ਕਰ ਲਓ ਨਾ ਤਾਂ ਕਿ ਆਪਾਂ ਨੂੰ। ਹਮਾਤਾਚੋ ਸਟੇਸ਼ਨ, ਇੱਥੇ ਅਸੀਂ ਆਏ ਆ।
ਇਸ ਜਗ੍ਹਾ ਤੇ ਅਸੀਂ ਆਏ ਆ।
ਇੱਥੋਂ ਆ ਸੀਗਾ ਨਾ ਯਾਰ, ਉਹ ਦੇਖੋ।
ਲਓ ਜੀ, ਸਾਹਮਣੇ ਆ ਗਏ ਨੇ ਕਮਾਤਾ ਜੀ ਸਾਡੇ ਟੋਕੀਓ ਟਾਵਰ ਉਹ ਸੀ। ਵਾਓ, ਤੇ ਹੁਣ ਗੱਲ ਇਹ ਆ ਵੀ ਅਸੀਂ ਕੋਸ਼ਿਸ਼ ਕਰੀਏ ਤੁਹਾਨੂੰ ਕਮਾਲ ਦੀਆਂ ਬਿਲਡਿੰਗਾਂ ਨੇ ਯਾਰ, ਉੱਪਰ ਦੇਖਦਾ ਜਦੋਂ ਐ, ਕਿਆ ਬਾਤ ਹੈ। ਦੇਖ ਹੁਣ ਫੁੱਲ ਦੇ ਯਾਰ,
ਹੂੰ
ਆਪਣੇ ਤਾਂ ਗਊਆਂ ਹੀ ਖਾ ਜਾਣਾ ਨਾ।
ਪਰ ਇੱਥੇ ਗਊ ਦੇਖੀ ਹੈ ਕਿਤੇ ਤੁਸੀਂ? ਗਊ ਜਾਂ ਕੁੱਤਾ ਤੁਹਾਨੂੰ ਦਿਖਾਈ ਦਿੱਤਾ?
ਆਏ ਆਏ ਓਏ, ਸਹੀ ਆ ਬਾਈ ਗੱਲ।
ਫੇਰ
ਆ ਦੇ ਫੁੱਲ,
ਸੁਸਾਇਟੀ ਨੂੰ ਜਾਂ ਸਿਸਟਮ ਨੂੰ ਮੇਨਟੇਨ ਕਰਨ ਦੇ ਲਈ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਮੈਨੇਜ ਕਰਕੇ ਚੱਲਣੀਆਂ ਪੈਂਦੀਆਂ ਨੇ।
ਸਹੀ ਆ,
ਹੁਣ ਸਾਨੂੰ ਟਾਵਰ ਨਜ਼ਦੀਕ ਦਿਖਾਈ ਦੇ ਰਿਹਾ ਪਰ ਹੈਗਾ ਦੂਰ ਹੈ।
ਪਰ ਹੈਗਾ ਦੂਰ ਹੈ, ਨੌ ਸੌ ਮੀਟਰ ਕਿਲੋਮੀਟਰ ਤੋਂ ਲਵੇ ਲਾਉਣੀ ਹੋ ਗਿਆ।
ਕਿਲੋਮੀਟਰ ਕਿਲੋਮੀਟਰ ਮਤਲਬ ਅਗਰ ਗੂਗਲ ਨੌ ਸੌ ਮੀਟਰ ਦੱਸ ਰਿਹਾ ਤਾਂ ਆਪਾਂ ਨੂੰ ਪੈਦਲ ਚੱਲ ਕੇ ਜਿਹੜਾ ਹੈਗਾ ਆਹ ਸਟੇਸ਼ਨ ਤੇ ਆਉਣਾ ਸੀ ਆਪਾਂ, ਅਦਰਵਾਈਜ਼ ਡਾਇਮੰਡ ਤੇ, ਠੀਕ ਹੈ, ਜੇ ਆਪਾਂ ਉਹ ਪਹਿਲਾਂ ਵਾਲੀ ਮੈਟਰੋ ਲੈਂਦੇ।
ਅੱਛਾ, ਇਹਦੇ ਤੇ ਡਾਇਮੰਡ ਤੇ, ਓਕੇ ਠੀਕ ਹੈ।
ਬਟ ਇਹਦੇ ਵਿੱਚ ਕੀ ਹੋਇਆ ਕਿ ਆਪਾਂ ਨੂੰ ਸਿੰਗਲ ਮੈਟਰੋ ਨਾਲ ਹੀ ਆਪਣਾ ਕੰਮ ਚੱਲ ਗਿਆ।
ਕਿਆ ਬਾਤ ਆ ਯਾਰ, ਆਨੰਦ ਆ ਗਿਆ ਸਰ, ਸਿਰਾ ਆ ਰਿਹਾ ਸਿਰਾ।
ਹਾਂ ਹਾਂਜੀ, ਸਿਰਾ। ਇੱਥੇ ਸਟਾਪ ਕਰਕੇ ਨਾ ਮੂਵੀ ਫੋਟੋਜ਼ ਖਿੱਚੋ, ਕਿਉਂਕਿ ਆਹ ਐਂਗਲ ਤੇ ਫੋਟੋ ਅੱਛੀ ਆਊ ਆਪਣੀਆਂ।
ਹਲੋ ਦੋਸਤੋ, ਸੋ ਸੋ ਤੁਹਾਨੂੰ ਪਤਾ ਹੀ ਹੈ ਅਸੀਂ ਅੱਜ ਦਾ ਵਲੌਗ ਇੱਥੇ ਖਤਮ ਕਰਦੇ ਹਾਂ। ਸੋ ਨੈਕਸਟ ਡੈਸਟੀਨੇਸ਼ਨ ਤੇ ਅਸੀਂ ਜਾਣ ਦੀ ਤਿਆਰੀ ਕਰ ਰਹੇ ਹਾਂ। ਸੋ ਠੀਕ ਆ, ਕਿੱਦਾਂ ਲੱਗਿਆ ਵਲੌਗ ਤੁਸੀਂ ਜਰੂਰ ਦੱਸਿਓ। ਸੋ ਇਹ ਸੀਗਾ ਜੀ, ਤੁਹਾਨੂੰ ਅਸੀਂ ਪਹਿਲਾਂ ਦੱਸ ਕੇ ਹਟੇ ਹਾਂ ਵੀ ਇੱਕ ਮਾਲਕ ਸੀ ਤੇ ਉਹ ਚਲਾ ਗਿਆ। ਜਾਣ ਤੋਂ ਬਾਅਦ ਜੀ ਇਹ ਆਪਣਾ ਜੋ ਡੌਗੀ ਹੈ, ਜੋ ਸਟੈਚੂ ਹੈ, ਮਤਲਬ ਇਸ ਨੇ ਨੌ ਸਾਲ ਵੇਟ ਕੀਤਾ। ਨੌ ਸਾਲ ਦੇ ਵੇਟ ਤੋਂ ਬਾਅਦ ਯਾਨੀ ਕਿ ਮਾਲਕ ਨਹੀਂ ਆਇਆ, ਇਸ ਨੇ ਆਪਣੀ ਜਾਨ ਇੱਥੇ ਦੇ ਦਿੱਤੀ ਸੀ। ਸੋ ਇਹ ਜਗ੍ਹਾ ਤੇ ਸਟੈਚੂ ਬਣ ਗਿਆ, ਪੂਰੀ ਦੁਨੀਆ ਆ ਕੇ ਉਰੇ ਮਤਲਬ ਆਪਣੀਆਂ ਫੋਟੋਆਂ ਲੈਂਦੀ ਆ, ਸੈਲਫੀ ਲੈਂਦੀ ਆ। ਸੋ ਠੀਕ ਹੈ ਜੀ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।